ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Dainik Savera ਤੇ ਮੈਂ ਅਮਰਪਾਲ ਸਿੰਘ ਬਾਜਵਾ। ਗੱਲ ਕਰਾਂਗੇ ਭਾਰਤੀ ਜਨਤਾ ਪਾਰਟੀ ਵੱਲੋਂ ਜਿੱਥੇ ਪਿਛਲੇ ਦਿਨੀ ਮੁੜ ਦੁਬਾਰਾ ਸ਼੍ਰੀ ਅਸ਼ਵਨੀ ਕੁਮਾਰ ਸ਼ਰਮਾ ਜਿਹੜੇ ਹੈਗੇ, ਉਹਨਾਂ ਨੂੰ ਪੰਜਾਬ ਦੀ ਕਮਾਂਡ ਜਿਹੜੀ ਸੌਂਪ ਦਿੱਤੀ ਗਈ ਆ। ਜੇਕਰ ਗੱਲ ਕੀਤੀ ਜਾਵੇ, ਉਹਨਾਂ ਦੇ ਵਰਕਰਾਂ ਨਾਲ ਗੱਲਬਾਤ ਕਰਾਂਗੇ ਕਿ ਜੋ ਪੰਜਾਬ ਦੇ ਵਿੱਚ BJP ਦੀ ਰਾਜਨੀਤੀ ਨੂੰ ਲੈ ਕੇ ਕੀ ਸਿਆਸੀ ਵਿਚਾਰ ਚਰਚਾ ਚੱਲਦੀ ਪਈ ਆ। ਜੇਕਰ ਗੱਲ ਕੀਤੀ ਜਾਵੇ ਤੇ ਭਾਵੇਂ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆ, ਕੇਂਦਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆ, ਪਰ ਸਰਕਾਰਾਂ ਦੀ ਗੱਲ ਕੀਤੀ ਜਾਵੇ ਤੇ ਲਗਾਤਾਰ ਇੱਕ ਦੂਜੇ ਤੇ ਬਿਆਨਬਾਜ਼ੀ, ਦੁਸ਼ਮਣਬਾਜ਼ੀ ਚੱਲਦੀ ਰਹਿੰਦੀ ਹੈ। ਸੋ ਉਸ ਸਿਆਸੀ ਵਿਚਾਰ ਚਰਚਾ ਦੇ ਚੱਲਦਿਆਂ ਅੱਜ ਮੇਰੇ ਨਾਲ Surinder Jaja, ਜਿਹੜੇ ਕਿ ਹਲਕਾ ਟਾਂਡਾ ਉੜਮੁੜ ਤੋਂ ਔਰ ਸੀਨੀਅਰ ਆਗੂ ਨੇ BJP ਦੇ ਅਤੇ ਪੰਜਾਬ ਦੇ ਐਗਜ਼ੈਕਟਿਵ ਕਮੇਟੀ ਦੇ ਮੈਂਬਰ ਹੈਗੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਜਾਜਾ ਜੀ, ਪਹਿਲਾਂ ਤੇ Dainik Savera ਵੱਲੋਂ ਤੁਹਾਡਾ ਸਵਾਗਤ ਹੈ ਸਰ।
ਬਾਜਵਾ ਜੀ, Dainik Savera ਦੇ ਦਰਸ਼ਕਾਂ ਨੂੰ ਤੇ ਸਾਰੀ ਜਨਤਾ ਨੂੰ, ਜਿੰਨੇ ਵੀ ਤੁਹਾਡਾ ਇਹ ਚੈਨਲ ਜੋ ਦੇ ਥਰੂ ਇਹ ਸੁਣ ਰਹੇ, ਦੇਖ ਰਹੇ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ।
ਪੰਜਾਬ ਦੀ ਕਮਾਂਡ ਮੁੜ ਦੁਬਾਰਾ ਅਸ਼ਵਨੀ ਸ਼ਰਮਾ ਜੀ ਨੂੰ ਸੌਂਪ ਦਿੱਤੀ ਗਈ ਆ। ਪਹਿਲਾਂ ਵੀ ਲੰਬਾ ਸਮਾਂ ਪ੍ਰੈਜ਼ੀਡੈਂਟ ਰਹੇ ਆ ਔਰ ਉਹਨਾਂ ਦੇ ਨਾਲ ਤੁਹਾਡਾ ਬਹੁਤ ਨਜ਼ਦੀਕੀ ਸੰਬੰਧ ਰਿਹਾ ਵਾ ਪਾਰਟੀ ਦੇ ਵਰਕਰ ਤੌਰ ਤੇ। ਔਰ ਕੀ ਕਹਿਣਾ ਚਾਹੋਗੇ, ਅਗਾਂਹ ਵਾਸਤੇ ਪਾਰਟੀ ਦੀ ਗਤੀਵਿਧੀਆਂ ਕਿੱਦਾਂ ਦੀਆਂ ਚਲਾਈਆਂ ਜਾ ਰਹੀਆਂ ਵਾ ਜਾਂ ਪਾਰਟੀ ਨੂੰ ਅੱਗੇ ਤੋਰਨ ਵਾਸਤੇ ਕਿਹੋ ਜਿਹੇ ਜਿਹੜੇ ਮਿਸ਼ਨ ਜਿਹੜੇ ਚਲਾਏ ਜਾ ਰਹੇ ਜਾਂ ਉਹਨਾਂ ਦਾ ਵਿਚਾਰ ਚਰਚਾ ਲੈ?
ਅਸ਼ਵਨੀ ਸ਼ਰਮਾ ਜੀ ਪਹਿਲਾਂ ਵੀ ਦੋ ਵਾਰ ਪ੍ਰਧਾਨ ਰਹਿ ਚੁੱਕੇ ਆ ਔਰ ਸੀਨੀਅਰ ਕਾਰਿਆਕਰਤਾ, ਬੜੀ ਸੂਝ-ਬੂਝ ਪਾਰਟੀ ਦੇ ਬਾਰੇ, ਸੰਗਠਨ ਦੇ ਬਾਰੇ ਬੜੀ ਸੂਝ-ਬੂਝ ਰੱਖਦੇ ਆ। ਔਰ ਉਹਨਾਂ ਦੇ ਇਸ ਵਾਰੀ ਵੀ ਜੋ ਪਾਰਟੀ ਹਾਈ ਕਮਾਂਡ ਨੇ ਉਹਨਾਂ ਨੂੰ ਕਾਰਿਆਕਾਰੀ ਜਿਹੜਾ ਅਧਿਅਕਸ਼ ਜਿਹੜਾ ਪੰਜਾਬ ਦਾ ਲਗਾਇਆ, ਸੋ ਮੈਂ ਜਿੱਥੇ ਉਹਨਾਂ ਨੂੰ ਲੱਖ ਲੱਖ ਵਧਾਈ ਵੀ ਦਿੰਦਾ ਔਰ ਉੱਥੇ ਆਸ ਕਰਦਾ, ਕਿਉਂਕਿ ਉਹ ਵਰਕਰ ਦੀ ਨਬਜ਼ ਨੂੰ ਵੀ ਪਛਾਣਦੇ ਆ, BJP ਦੇ ਹਰ ਚੀਜ਼ ਨੂੰ ਜਿਹੜੀ ਆ ਸਮਝ ਰੱਖਦੇ ਆ, ਹਨਾ, BJP ਦੀ। ਔਰ ਉਹ ਪਾਰਟੀ ਨੂੰ ਜਿਹੜੀ ਆ, ਜਿਹੜਾ 2027 ਦਾ ਸਾਡਾ ਮਿਸ਼ਨ ਆ, ਪੂਰੇ ਪੰਜਾਬ ਦੇ ਵਿੱਚ ਜਿਹੜਾ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਸਰਕਾਰ ਆ, ਉਹ ਬੜੇ ਬਹੁਮਤ ਨਾਲ ਆਊਗੀ ਔਰ ਦੂਰ ਅੰਦੇਸ਼ੀ ਰੱਖਦੇ ਆ ਸ਼ਰਮਾ ਜੀ, ਤੇ ਉਹਨਾਂ ਦਾ ਜਿਹੜਾ ਬੜਾ ਕਾਰਜਸ਼ੈਲੀ ਬੜੀ ਵਧੀਆ ਹੈਗੀ ਆ। ਔਰ ਮੈਂ ਆਸ ਕਰਦਾ ਕਿ ਜਿਹੜੀ 2027 ਦੇ ਵਿੱਚ ਜਿਹੜੀ ਸਰਕਾਰ BJP ਨੇ ਬਣਾਉਣੀ ਹੈ, ਉਹਦੇ ਵਿੱਚ ਅਸ਼ਵਨੀ ਸ਼ਰਮਾ ਦਾ ਵੀ ਜਿਹੜਾ ਉਹਨਾਂ ਦਾ ਵੀ ਬਹੁਤ ਵੱਡਾ ਜਿਹੜਾ ਹੱਥ ਹੋਊਗਾ।
ਪਰ ਜੇਕਰ ਗੱਲ ਕੀਤੀ ਜਾਵੇ ਪੰਜਾਬ ਦੇ ਵਿੱਚ ਕੇਂਦਰ ਦੇ ਪ੍ਰਤੀ ਜੇਕਰ ਗੱਲ ਕੀਤੀ ਜਾਵੇ ਤਾਂ ਬਹੁਤ ਜ਼ਿਆਦਾ ਕਿਸਾਨੀ ਮਸਲਾ ਲੈ ਕੇ ਵੀ ਵੈਰ ਵਿਰੋਧ ਰਿਹਾ ਵਾ, ਬਹੁਤ ਜ਼ਿਆਦਾ ਸਖਤ ਵਿਰੋਧ ਵੀ ਹੋਇਆ ਵਾ। ਭਾਵੇਂ ਕਿ ਇਸ ਵਕਤ ਜਿਹੜਾ ਵਿਰੋਧ ਲਗਾਤਾਰ ਚੱਲਦਾ ਪਿਆ ਵਾ, ਕੁਝ ਨਾ ਕਿਤੇ ਠੰਡਾ ਮੱਠਾ ਹੋ ਗਿਆ ਵਾ। ਔਰ ਕੀ ਕਹਿਣਾ ਚਾਹੋਗੇ, ਪੰਜਾਬ ਦੇ ਵਿੱਚ ਚੋਣਾਂ ਨੂੰ ਲੈ ਕੇ ਕਿਸ ਤਰ੍ਹਾਂ ਦੀ ਤਿਆਰੀ ਕੀਤੀ ਜਾ ਰਹੀ ਹੈ ਜਾਂ ਲੋਕਾਂ ਨੂੰ ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਤੁਹਾਡੀ ਪਾਰਟੀ?
ਦੇਖੋ ਜੀ, ਤੁਸੀਂ ਜਾਣਦੇ ਹੋ ਬਾਜਵਾ ਜੀ, ਕਿਸਾਨੀ ਸੰਘਰਸ਼ ਸਾਰਿਆਂ ਨੇ ਜਿੰਨੇ ਵੀ ਅਸੀਂ ਹੰਢਾਇਆ ਆ, ਤੇ ਕਿਸਾਨ ਵੀ ਸਾਡੇ ਸੀ। ਉਹ ਅਸਲ 'ਚ ਕਿਸਾਨ ਸਾਡੇ ਸੀਗੇ, ਸਾਡੇ ਆਪਣੇ ਭੈਣ ਭਰਾ ਹੈਗੇ। ਮੈਂ ਪਹਿਲਾਂ ਵੀ ਤੁਹਾਨੂੰ ਪਤਾ, ਤੁਸੀਂ ਉਦੋਂ ਵੀ ਮੇਰੀ ਇੰਟਰਵਿਊ ਕੀਤੀ ਸੀ ਤੇ ਮੈਂ ਪਰ ਅੱਜ ਉਸ ਸਮੇਂ ਦੇ ਵਿੱਚ ਅੱਜ ਵਿੱਚ ਫਰਕ ਦੇਖੋ, ਤੁਸੀਂ ਪੱਤਰਕਾਰ ਹੋ, ਤੁਸੀਂ ਮੇਰੇ ਨਾਲੋਂ ਜ਼ਿਆਦਾ ਵਧੀਆ ਜਾਣਦੇ ਹੋ। ਜਿਹੜੀ ਸਰਕਾਰ ਨੇ ਉਸ ਸੰਘਰਸ਼ ਨੂੰ ਹਵਾ ਦਿੱਤੀ ਸੀ, ਮੈਂ ਹਵਾ ਦਿੱਤੀ ਦਾ ਸ਼ਬਦ ਜਿਹੜਾ ਵਰਤਿਆ, ਤੁਸੀਂ ਮੇਰਾ ਕਹਿਣ ਦਾ ਭਾਵ ਹੈ ਕਿ ਉਹ ਜਿਹੜੇ ਜੋ ਵੀ ਸੀ, ਅੱਜ ਉਹੀ ਜਿਹੜੀ ਭਗਵੰਤ ਮਾਨ ਸਰਕਾਰ ਹੈਗੀ ਆ, ਉਹ ਤੁਸੀਂ ਦੇਖਿਆ ਕਿਸਾਨਾਂ ਨਾਲ ਜਿਹੜੇ ਉਹਨਾਂ ਦੀ ਜਿਹੜੀ ਅਸਲੀ ਭਾਵਨਾ ਸੀ ਉਹਨਾਂ ਦੀ ਸਾਹਮਣੇ ਆ ਗਈ ਤੁਹਾਡੇ, ਜਦੋਂ ਉਹਨਾਂ ਨੇ ਤੁਸੀਂ ਦੇਖਿਆ ਵਿਚਾਰੇ ਕਿਸਾਨ। BJP ਪਹਿਲਾਂ ਵੀ, ਕੱਲ ਵੀ ਜਿਹੜੀ ਮੋਦੀ ਸਾਹਿਬ ਆ, ਸੈਂਟਰ ਸਰਕਾਰ ਆ, ਸਾਡੇ ਜਿੰਨੇ ਵੀ ਹੈਗੀ ਆ ਮਿਨਿਸਟਰੀ ਸਾਡੀ ਸੈਂਟਰ ਦੀ ਸਰਕਾਰ, ਉਹ ਸਾਰੀ ਕਿਸਾਨਾਂ ਦੇ ਨਾਲ ਆ। ਪਰ ਇਹਨਾਂ ਦੀ ਭਾਵਨਾ ਗਲਤ ਸੀ ਔਰ ਉਸੇ ਭਾਵਨਾ ਦਾ ਨਤੀਜਾ ਤੁਸੀਂ ਦੇਖ ਲਿਆ ਵੀ ਜਿਹੜਾ ਆਪਣੇ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੋਂ ਕਿੱਦਾਂ ਕਿਸਾਨਾਂ ਨੂੰ ਧੋਖੇ ਨਾਲ ਇਹਨਾਂ ਨੇ ਉੱਥੋਂ ਉਹਨਾਂ ਦੇ ਵਿਚਾਰੇ ਸਮਾਨ ਵੀ, ਉਹ ਤੁਹਾਨੂੰ ਇਹ ਵੀ ਪਤਾ ਨਾ, ਟਰਾਲੀਆਂ ਵੀ ਚੋਰੀ ਹੋਈਆਂ ਉਹਨਾਂ ਦੀਆਂ, ਸਮਾਨ ਵੀ ਚੋਰੀਆਂ ਹੋਈਆਂ। ਇਹਨਾਂ ਦਾ ਜਿਹੜੀ ਭਾਵਨਾ ਸੀ ਕਿਸਾਨਾਂ ਪ੍ਰਤੀ, ਇਹ ਸਾਰੇ ਜਿਹੜੀ ਆ ਜਗਜ਼ਾਰ ਹੋ ਗਈ, ਬਿੱਲੀ ਥੱਲਿਓਂ ਬਾਹਰ ਆ ਗਈ। ਤੇ ਹੁਣ ਲੋਕ ਜਿਹੜੇ ਜਨਤਾ ਆ ਉਹ ਵੀ ਸਿਆਣੀ ਹੋ ਚੁੱਕੀ ਆ। ਕਿਸਾਨ ਸਮਝਦਾ ਆ ਕਿ ਮੋਦੀ ਜੀ ਜਿਹੜਾ ਆ ਪੰਜਾਬ ਦਾ ਦਰਦ ਸੀਨੇ ਨਾਲ ਲਾਈ ਬੈਠੇ ਆ, ਉਹ ਪੰਜਾਬ ਦੇ ਹਰ ਦਰਦ ਨੂੰ ਸਮਝਦੇ ਆ ਔਰ ਕਿਸਾਨਾਂ ਦੀ ਜਿਹੜੀ ਹਰ ਤਕਲੀਫ, ਤੰਗੀ, ਮੁਸ਼ਕਲ ਨੂੰ ਸਮਝਦੇ ਆ। ਅਸੀਂ ਵੀ ਕੱਲ ਵੀ ਕਿਸਾਨਾਂ ਦੇ ਨਾਲ ਸੀ, ਅਸੀਂ ਅੱਜ ਵੀ ਕਿਸਾਨ।
ਜਿਹੜਾ ਤੁਸੀਂ ਪੰਜਾਬ ਸਰਕਾਰ ਤੇ ਸਵਾਲ ਕੀਤਾ ਕਿ ਕਿਸਾਨਾਂ ਦੇ ਨਾਲ ਜਿਹੜਾ ਇਸ ਤਰ੍ਹਾਂ ਕੀਤਾ ਵਾ, ਪਰ ਕਿਤੇ ਨਾ ਕਿਤੇ ਕਿਸਾਨ ਕਹਿੰਦੇ ਆ ਕਿ ਕੇਂਦਰ ਦੇ ਇਸ਼ਾਰਿਆਂ ਤੇ ਹੀ ਪੰਜਾਬ ਸਰਕਾਰ ਕਰ ਰਹੀ ਹੈ ਜਾਂ ਪੰਜਾਬ ਸਰਕਾਰ ਕੇਂਦਰ ਦੇ ਜਾਂ ਕਿਸ ਤਰ੍ਹਾਂ ਕਰ ਰਹੀ ਹੈ, ਇਹ ਸਵਾਲ ਜਿਹੜਾ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ?
ਇਹ ਬਿਲਕੁਲ ਗਲਤ ਗੱਲ ਆ। ਉਹ ਇਦਾਂ ਆ ਵੀ ਇੱਕ ਤਾਂ ਪਹਿਲੀ ਮੈਂ ਤੁਹਾਨੂੰ ਗੱਲ ਦੱਸਣ ਲੱਗਾ ਜੀ, ਕਾਂਗਰਸ ਤੇ ਆਮ ਆਦਮੀ ਪਾਰਟੀ ਇਹ ਇੱਦਾਂ ਨਾ ਰਲੇ ਮਿਲੇ AB team ਆਪਾਂ ਇਹਨੂੰ ਕਹਿੰਦੇ ਆ। ਉਹ ਹੈ ਇਹ ਅੰਦਰ ਵਿੱਚ ਇਹਨਾਂ ਦਾ ਫਰੈਂਡਲੀ ਮੈਚ ਚੱਲਦਾ, ਤੁਸੀਂ ਹੁਣ ਵਿਧਾਨ ਸਭਾ ਦੇਖ ਲਓ, ਤੁਸੀਂ ਦੇਖਦੇ ਹੀ ਸਾਰਾ ਕੁਝ। ਤੇ ਇਹਨਾਂ ਦੀ ਡਰਾਮੇਬਾਜ਼ੀ ਆ ਜਿਹੜੀ, ਉਹ ਹੁਣ ਨਾ ਲੋਕ ਬਹੁਤ ਚੰਗੀ ਤਰ੍ਹਾਂ ਸਮਝਣ ਲੱਗੇ ਆ। ਕਾਂਗਰਸ ਨੇ ਪਿਛਲੀ 5 ਸਾਲ ਸਰਕਾਰ ਰਹੀ, ਉਹਨਾਂ ਨੇ ਕੀ ਕੀਤਾ, ਤੇ ਹੁਣ ਜਦੋਂ ਤਾਂ ਉਹ ਆਮ ਆਦਮੀ ਪਾਰਟੀ ਵਾਲੇ ਕੋਈ ਕਰਦੇ ਆ ਤੇ ਇਹ ਕਹਿੰਦੇ ਜੀ ਸੈਂਟਰ ਨਾਲ, ਬਿਲਕੁਲ ਗਲਤ ਗੱਲ ਆ। ਸੈਂਟਰ ਦਾ ਇਹਦੇ ਵਿੱਚ ਕੋਈ ਹੱਥ ਨਹੀਂ ਹੈਗਾ, ਠੀਕ ਹੈ। ਸੈਂਟਰ ਦੀ ਨਾ ਕੋਈ ਮਿਲੀ ਭਗਤ ਨਾਲ ਹੈਗੀ ਸਾਡੀ। ਤੇ ਇਹ ਪਹਿਲਾਂ ਵੀ ਸਾਡੇ ਤੁਹਾਨੂੰ ਪਤਾ ਆਪਾਂ ਦਿੱਲੀਓਂ ਭਜਾਏ ਆ। ਜੇ ਸਾਡੀ ਸੱਜਣਤਾ ਹੀ ਹੁੰਦੀ ਤਾਂ ਫਿਰ ਆਪਾਂ ਕੋਈ ਇਦਾਂ ਦਾ ਨਾ ਸੋਚਦੇ, ਉੱਥੇ ਇਹੋ ਜਿਹਾ ਨਾ ਹੁੰਦਾ ਵੀ ਆਮ ਆਦਮੀ ਪਾਰਟੀ ਸਰਕਾਰ, ਆਮ ਆਦਮੀ ਪਾਰਟੀ ਸਰਕਾਰ ਭਜਾਈ ਨਹੀਂ, ਕੇਜਰੀਵਾਲ ਐਂਡ ਪਾਰਟੀ ਸਾਰੀ ਟੀਮ ਇੱਥੇ ਆ ਕੇ ਬਹਿ ਗਈ।
ਦਿੱਲੀੋਂ ਕਿੰਨਾਂ ਨੂੰ ਭਜਾਇਆ?
ਕਿੱਦਾਂ ਪੰਜਾਬ ਦਾ ਪੈਸਾ ਲੁੱਟਣ ਡਏ ਆ। ਅੱਜ ਤੁਸੀਂ ਸੋਸ਼ਲ ਮੀਡੀਆ ਚੱਕ ਲਓ, ਲੋਕਾਂ ਤੁਸੀਂ ਪਿੰਡਾਂ 'ਚ ਚੱਲ ਜਾਓ, ਮਾਲਵੇ ਦੇ ਵਿੱਚ ਅੱਜ ਇਦਾਂ ਦੇ ਹਾਲਾਤ ਬਣ ਗਏ ਆ। ਤੁਸੀਂ ਸਾਰੇ ਆਪਾਂ ਦੇਖਦੇ ਆ, ਪ੍ਰੈਸ ਮੀਡੀਆ ਰਾਹੀਂ, ਸੋਸ਼ਲ ਮੀਡੀਆ ਰਾਹੀਂ, ਇਲੈਕਟ੍ਰੋਨਿਕ ਮੀਡੀਆ ਰਾਹੀਂ। ਤੁਸੀਂ ਦੇਖ ਲਓ, ਮਾਲਵੇ ਦੇ ਵਿੱਚ ਅੱਜ ਜਿੰਨਾ BJP ਦਾ ਮਾਲਵੇ 'ਚ ਵਿਰੋਧ ਹੋਇਆ, ਉਨਾ ਹੀ ਅੱਜ ਲੋਕੀ ਗੱਲ ਉਸ ਤੋਂ ਜ਼ਿਆਦਾ ਅੱਜ ਆਮ ਆਦਮੀ ਪਾਰਟੀ ਦਾ ਹੋ ਰਿਹਾ। ਲੋਕ ਬਹੁਤ ਸਿਆਣੇ ਆ, ਲੋਕ ਸਮਝਦੇ ਇਹ ਜੋ ਮਰਜ਼ੀ ਕਹੀ ਜਾਣ, ਐ ਜੋ ਇਹ ਵੀ ਇਹ ਆਪ ਹੀ ਸ਼ਗੂਫੇ ਛੱਡ ਦਿੰਦੇ ਆ, ਲਓ ਜੀ ਇਹ ਤਾਂ ਸਾਡਾ ਮਤਲਬ ਆਪਣੇ ਤੇ। ਤੁਸੀਂ ਆ ਹੁਣੇ ਦੇਖਿਆ ਨਾ ਵੀ ਉਹ ਦੇਖੋ ਕਿੱਡੀ ਮੰਦਭਾਗੀ ਘਟਨਾ ਹੋਈ। ਇੱਕ ਵੱਡਾ ਕਾਰੋਬਾਰੀ ਜਿਹੜਾ ਸੰਜੇ ਵਰਮਾ, ਸ਼ਾਇਦ ਮੈਂ ਜੇ ਨਾਂ ਸਹੀ ਲੈ ਰਿਹਾ ਹੋਵਾਂ ਤਾਂ, ਉਹਨਾਂ ਦਾ ਕਤਲ ਹੋ ਗਿਆ। ਅੱਛਾ, ਕਤਲ ਹੋ ਗਿਆ, ਬਹੁਤ ਮਾੜੀ ਗੱਲ ਹੈ। ਉੱਥੇ ਵੀ ਰਾਜਨੀਤੀ ਮਤਲਬ ਕਰਨ ਦੇ ਨਲਾਇਕੀ ਇਹਨਾਂ ਦੀ। ਕਤਲ ਹੋਇਆ ਪੰਜਾਬ 'ਚ, ਜਿਹੜੀ ਪੰਜਾਬ ਦੀ ਜਿਹੜੀ ਲਾਅ ਐਂਡ ਆਰਡਰ ਦੀ ਸਥਿਤੀ ਆ, ਉਹ ਪੰਜਾਬ ਸਰਕਾਰ ਨੇ ਸਾਂਭਣੀ ਕਿ ਸੈਂਟਰ ਸਰਕਾਰ ਨੇ? ਉਹ ਇਹ ਨਾਕਾਮ ਆ, ਇਹ ਫੇਲ ਆ। ਜਿਹੜਾ ਆਪਣਾ ਫੇਲੀਅਰ ਆ, ਇਹ ਸਿੱਧਾ ਸਿੱਧਾ ਸੈਂਟਰ ਸਰਕਾਰ ਤੇ ਇਹਨਾਂ ਦਾ।
ਤੁਸੀਂ ਲਾਅ ਐਂਡ ਆਰਡਰ ਦੀ ਗੱਲ ਕੀਤੀ, ਜਿਹੜੇ ਕਾਨੂੰਨ ਬਣਾਉਂਦਾ ਉਹ ਸੈਂਟਰ ਬਣਾਉਂਦਾ ਜਾਂ ਪੰਜਾਬ ਬਣਾਉਂਦਾ?
ਦੇਖੋ, ਬਿੱਲ ਪਾਸ ਕਾਹਦੇ ਕਰਦੇ ਪਏ ਉਹ? ਪੰਜਾਬ ਬਿੱਲ ਕਾਹਦੇ ਪਾਸ ਕਰਦਾ ਜਿਹੜੇ ਅੱਜ ਵਿਧਾਨ ਸਭਾ ਚੋਣ ਕਰਨ ਦੇ, ਅੱਜ ਵੀ ਬਿੱਲ ਪਾਸ ਹੋਇਆ।
ਜਿਹੜੇ ਸੈਂਟਰ ਦੇ ਪੱਧਰ ਤੇ ਉਹਦਾ ਸੈਂਟਰ ਨੇ ਕਰਨੇ, ਜਿਹੜੇ ਪੰਜਾਬ ਦੇ ਪੱਧਰ ਤੇ ਪੰਜਾਬ ਨੇ ਕਰਨੇ ਆ।
ਬਿਲਕੁਲ ਬਿਲਕੁਲ ਕਰਨੇ ਆ, ਸੈਂਟਰ ਵਾਲੇ ਸੈਂਟਰ ਕਰਦਾ, ਤੇ ਪੰਜਾਬ ਦੇ ਜਿਹੜੀ ਲਾਅ ਐਂਡ ਆਰਡਰ ਦੀ ਸਥਿਤੀ ਆ, ਉਹ ਕਿਹਨੇ ਮੇਨਟੇਨ ਕਰਨੀ? ਠੀਕ ਹੈ ਜੀ। ਲਾਰੈਂਸ ਬਿਸ਼ਨਾਈ ਦੀਆਂ ਜਿਹੜੀਆਂ ਉਹ ਕਰਾਈਆਂ ਹੈਗੀਆਂ, ਇੰਟਰਵਿਊ ਕਰਾਈਆਂ, ਉਹ ਪੰਜਾਬ ਸਰਕਾਰ ਕਰਾਉਂਦੀ। ਇਹਨਾਂ ਦੇ ਜਿਹੜੇ ਬੰਦੇ ਤੁਹਾਨੂੰ ਪਤਾ ਹੋਣਾ, ਡੀਐਸਪੀ ਇੱਕ ਸਸਪੈਂਡ ਕੀਤਾ ਸ਼ਾਇਦ, ਹੈ ਨਾ ਜੀ, ਉਹ ਇਹ ਕਰਾਉਣ ਡਏ ਆ। ਤੇ ਲਾਂਛਨ ਜਿਹੜਾ ਆ ਇਹਨਾਂ ਨੇ, ਜਾਣੀ ਕਿ ਆਪਣਾ ਫੇਲੀਅਰ ਨਹੀਂ ਮੰਨਣਾ ਇਹਨਾਂ ਨੇ, ਮਤਲਬ ਆਪਣੀ ਗੱਲ ਜਿਹੜੀ ਆ ਉਹ ਸੈਂਟਰ ਤੇ ਧੱਕੇ ਨਾਲ ਸੁੱਟਣਾ ਇਹਨਾਂ, ਇਹ ਇਹਨਾਂ ਦੀ ਫਿਤਰਤ ਆ।
2027 ਨੇੜੇ ਆਉਂਦੀ ਪਈ ਹੈ, ਕੀ ਲੱਗਦਾ ਕਿ ਪੰਜਾਬ ਦੇ ਵਿੱਚੋਂ ਕਿੱਦਾਂ ਦਾ ਸਹਿਯੋਗ ਮਿਲੇਗਾ ਜਾਂ ਕੀ ਪੰਜਾਬ ਦੇ ਲੋਕ ਤੁਹਾਡੀ ਪਾਰਟੀ ਦੇ ਪ੍ਰਤੀ ਕਿਸ ਤਰ੍ਹਾਂ ਅੱਗੇ ਆਉਣਗੇ? ਕਿਉਂਕਿ ਲੰਬਾ ਸਮਾਂ ਪੰਜਾਬ ਦੇ ਨਾਲ ਕਹਿੰਦੇ ਕਿ ਕੇਂਦਰ ਵਿਤਕਰਾ ਕਰਦੀ ਰਹੀ ਹੈ, ਅਕਸਰ ਹੀ ਤੁਸੀਂ ਬਿਆਨ ਸੁਣਦੇ ਹੋ, ਸਿੱਖਾਂ ਦੀ ਗੱਲ ਕਰ ਲਈਏ ਜਾਂ ਕਿਸਾਨਾਂ ਦੀ ਗੱਲ ਕਰ
ਤੁਸੀਂ ਸਵਾਲ ਬੜਾ ਵਧੀਆ ਕੀਤਾ ਵੀ ਵਿਤਕਰਾ, ਪੰਜਾਬ ਨਾਲ ਵਿਤਕਰਾ ਹੁੰਦਾ ਰਿਹਾ, ਹੁੰਦਾ ਰਿਹਾ ਬਿਲਕੁਲ। ਜਦੋਂ ਕਾਂਗਰਸ ਸਰਕਾਰ ਕੀ, ਬਿਲਕੁਲ ਪੰਜਾਬ ਨਾਲ ਵਿਤਕਰਾ ਹੁੰਦਾ ਰਿਹਾ, ਪਰ ਅੱਜ ਸੈਂਟਰ ਕਰਦੀ ਰਹੀ ਹੈ, ਤੁਸੀਂ ਦੇਖਿਆ ਹੀ ਹੈ।
ਲਈਏ, ਸੈਂਟਰ ਕਰ
ਪਰ ਅੱਜ ਜਦੋਂ ਦੀ ਮੋਦੀ ਸਾਹਿਬ ਦੀ ਸਰਕਾਰ, ਸਾਡੀ ਭਾਜਪਾ ਦੀ ਸਰਕਾਰ ਕੇਂਦਰ 'ਚ ਬਣੀ ਆ, ਤੁਸੀਂ ਦੇਖੋ ਚਾਹੇ ਕਿਸਾਨ ਨਿਧੀ ਯੋਜਨਾ ਕੌਣ ਲੈ ਕੇ ਆਇਆ, ਕਿਸਾਨਾਂ ਲਈ ਹੋਰ ਵੱਡੇ ਵੱਡੇ ਪ੍ਰੋਜੈਕਟ ਕੌਣ ਲੈ ਕੇ ਆਇਆ, ਕਿਸਾਨਾਂ ਲਈ ਹੋਰ ਸਬਸਿਡੀਆਂ ਕੌਣ ਲੈ ਕੇ ਆਇਆ? ਸੈਂਟਰ ਸਰਕਾਰ ਲੈ ਕੇ ਆਈ ਹੈ। ਦੂਜੀ ਗੱਲ ਆ ਗਈ ਸਿੱਖਾਂ ਦੀ, ਤੁਸੀਂ ਸਿੱਖਾਂ ਦੀ ਗੱਲ ਕੀਤੀ, ਮੈਂ ਤੁਹਾਨੂੰ ਇੱਕ ਬੜੀ, ਤੁਸੀਂ ਇਹ ਬਹੁਤ ਵਧੀਆ ਸਵਾਲ ਤੁਸੀਂ ਕੀਤਾ। ਅਸੀਂ ਅਰਦਾਸਾਂ ਕਰਦੇ ਹਾਂ, ਸਾਡੀ ਉਮਰ ਲੰਘ ਚੱਲੀ ਆ, ਔਰ ਲੰਘ ਚੱਲੀ ਸੀ। 2014 ਤੋਂ ਬਾਅਦ ਜਿਹੜਾ ਕਰਤਾਰਪੁਰ ਸਾਹਿਬ ਦਾ ਲਾਂਘਾ ਆ, ਉਹ ਬਿਨਾਂ ਸੈਂਟਰ ਦੀ ਮਨਜ਼ੂਰੀ ਤੋਂ ਖੁੱਲ ਸਕਦਾ ਸੀ ਜਾਂ ਬਿਨਾਂ ਸੈਂਟਰ ਤੋਂ ਖੁੱਲ ਸਕਦਾ ਸੀ? ਕਿਹਨੇ ਖੁਲਾਇਆ ਉਹ? ਠੀਕ ਹੈ ਜੀ। ਫਿਰ ਜਿਹੜੇ 84 ਦੇ ਦੰਗੇ ਦਿੱਲੀ 'ਚ ਹੋਏ, ਦੋਸ਼ੀ ਸੀ ਸੱਜਣ ਕੁਮਾਰ, ਜਗਦੀਸ਼ ਟੈਟਲਰ ਵਰਗੇ, ਹਨਾ, ਉਹਨਾਂ ਨੂੰ 16 ਦੇ ਵਿੱਚ ਕਮੇਟੀ ਬਣਾਈ ਮੋਦੀ ਸਾਹਿਬ ਨੇ। 14 ਸਰਕਾਰ ਹੁੰਦੀ ਆ, 16 'ਚ ਕਮੇਟੀ ਬਣਦੀ ਆ ਔਰ ਸਜ਼ਾਵਾਂ ਦਿੱਤੀਆਂ ਉਹਨਾਂ ਨੂੰ, ਸਜ਼ਾਵਾਂ ਕਰਵਾਈਆਂ ਸੱਜਣ ਕੁਮਾਰ ਜੀ ਨੂੰ, ਹਨਾ। ਕਿਹਨੇ ਕਰਾਇਆ? BJP ਸਰਕਾਰ ਨੇ ਕਰਾਈ। ਅੱਛਾ, ਅੱਗੇ ਮੈਂ ਇੱਥੇ ਤੇ ਪਹਿਲਾਂ ਆਉਣਾ, 84 ਵਾਲੇ ਮਸਲੇ ਤੇ ਆਉਣਾ। ਮੇਰੇ ਹਿਸਾਬ ਨਾਲ ਜੁੰਮਾ ਜੁੰਮਾ ਜਾਂ ਇਹ ਆਪਣੇ ਸਰਕਾਰ ਬਣੀ, ਸ਼ਾਇਦ ਮਾਰਚ ਦੇ ਵਿੱਚ ਸਰਕਾਰ ਬਣੀ ਹੈ ਦਿੱਲੀ 'ਚ, ਤੇ ਉੱਥੇ ਸੈਂਕੜੇ ਪਰਿਵਾਰਾਂ ਨੂੰ ਜਿਹੜੇ 84 ਦੇ ਦੰਗਾ ਪੀੜਤ ਸੀਗੇ ਪਰਿਵਾਰ ਸੀ ਸਾਡੇ ਸਿੱਖ ਦੰਗਾ, ਹਨਾ, ਪੀੜਤ ਸੀਗੇ ਪਰਿਵਾਰ, ਉਹਨਾਂ ਨੂੰ ਸੈਂਕੜੇ ਲੋਕਾਂ ਨੂੰ ਨੌਕਰੀਆਂ ਮਿਲ ਗਈਆਂ ਔਰ ਹੋਰਾਂ ਨੂੰ ਮਿਲੀਆਂ ਵੀ, ਉਹਨਾਂ ਦੀ ਕਿਸੇ ਨੇ ਸਾਰ ਨਹੀਂ ਲਈ ਸੀ। BJP ਨੇ ਇਹ ਸਾਰਾ ਕੁਝ ਕੀਤਾ। ਫਿਰ ਚਾਹੇ 350 ਸਾਲਾਂ ਮਨਾਉਣ ਵਾਲਾ ਗੁਰੂ ਸਾਹਿਬ ਦਾ ਹੋਵੇ, ਠੀਕ ਹੈ ਜੀ, ਚਾਹੇ ਉਹ ਅਫਗਾਨਿਸਤਾਨ ਤੋਂ ਬੜੇ ਅਦਬ ਨਾਲ ਜਿੱਥੇ ਉਹ ਸਿੱਖਾਂ ਨੂੰ ਉੱਥੋਂ ਲੈ ਕੇ ਆਂਦਾ ਅਫਗਾਨਿਸਤਾਨ, ਤੁਹਾਨੂੰ ਪਤਾ ਜਿਹੜੇ ਹਮਲੇ ਹੋਏ ਸੀ ਉੱਥੇ, ਜੇ ਸ੍ਰੀ ਗੁਰੂ ਗ੍ਰੰਥ ਸਾਹਿਬ ਜਿਹੜੇ ਆਪ ਉੱਥੋਂ ਮੋਦੀ ਸਾਹਿਬ ਨੇ ਵੀ ਤੁਹਾਨੂੰ ਪਤਾ ਚੱਕ ਕੇ ਲੈ ਕੇ ਬੜੇ ਅਦਬ ਨਾਲ ਉੱਥੋਂ ਬੜੀ ਇੱਜ਼ਤ ਮਾਣ ਦੇ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਉੱਥੋਂ ਲੈ ਕੇ ਆਂਦੇ ਹਨ। ਮਤਲਬ ਇਹੋ ਜਿਹੇ ਹੋਰ ਫਿਰ ਵੀਰ ਬਾਲ ਦਿਵਸ ਜਿਹੜਾ ਗੁਰੂ ਸਾਹਿਬ ਦਾ, ਆਪਾਂ ਤੁਹਾਨੂੰ ਪਤਾ ਹੀ ਦਸੰਬਰ ਦੇ ਵਿੱਚ ਜਿਹੜਾ ਆ ਸਾਡੇ ਛੋਟੇ ਸਾਹਿਬਜ਼ਾਦਿਆਂ ਦਾ ਜਿਹੜਾ ਹੁੰਦਾ, ਜਿਹੜਾ ਉੱਥੇ ਕੁਰਬਾਨੀ ਦੀ ਮਿਸਾਲ ਆ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਦੀ, ਉਹ ਵੀਰ ਬਾਲ ਦਿਵਸ ਜਿਹੜਾ ਉਹਨੂੰ ਨਾਂ ਦਿੱਤਾ ਗਿਆ, ਉਹ ਕਿਹਨੇ ਦਿੱਤਾ? ਫਿਰ ਸਿੱਖ ਉਹ ਮੋਦੀ ਸਾਹਿਬ ਫਿਰ ਤੁਹਾਨੂੰ ਮੈਂ ਇੱਕ ਹੋਰ ਵੱਡੀ ਗੱਲ ਹੈ, ਪਿੱਛੇ ਜੇ ਇੱਕ ਕਿਸੇ ਸਿੱਖ ਸੰਤ ਨੇ ਇਹ ਮੈਂ ਉਹਨਾਂ ਦੀ ਵੀਡੀਓ ਸੋਸ਼ਲ ਮੀਡੀਆ ਦੇਖ ਰਿਹਾ ਸੀ, ਉਹਨਾਂ ਨੇ ਕਿਹਾ ਵੀ ਜਿੰਨਾ ਸਤਿਕਾਰ ਮੋਦੀ ਸਾਹਿਬ ਨੂੰ ਮਿਲਣਗੇ ਪੰਜਾਬ ਤੋਂ ਇੱਕ ਸਿੱਖ ਸਮਾਜ ਦੇ ਲੋਕ, ਸੰਤ ਸਮਾਜ ਦੇ, ਨਾ, ਸਿੱਖ ਸਮਾਜ ਦੇ, ਤੇ ਉਹ ਕਹਿੰਦੇ ਜਦੋਂ ਸਾਡਾ ਸਿੱਖ ਪ੍ਰਧਾਨ ਮੰਤਰੀ ਸੀ ਮਨਮੋਹਨ ਸਿੰਘ, ਉਦੋਂ ਵੀ ਸ਼ਾਇਦ ਕਹਿੰਦੇ ਇੰਨੀ ਆਗਿਆ ਨਹੀਂ ਵੀ ਕੋਈ ਹਥਿਆਰ ਲੈ ਕੇ ਆਪਾਂ ਅੰਦਰ ਤੇ ਨਹੀਂ ਜਾ ਸਕਦੇ ਸੀ। ਮੋਦੀ ਸਾਹਿਬ ਨੂੰ ਜਦੋਂ ਅਸੀਂ ਮਿਲਣ ਗਏ ਆ ਤੇ ਮੋਦੀ ਸਾਹਿਬ ਨੇ ਸਪੈਸ਼ਲ ਆਪਣੀ ਜੇ ਸਿਕਿਉਰਿਟੀ ਕਿਹਾ ਸੀ ਵੀ ਜਿੰਨੇ ਵੀ ਆਉਂਦੇ ਆ, ਚਾਹੇ ਜਿੱਡੀ ਮਰਜ਼ੀ ਉਹਨਾਂ ਨੇ ਵੱਡੇ ਸ੍ਰੀ ਸਾਹਿਬ ਪਾਏ ਹੋਏ ਆ, ਉਹ ਬਿਲਕੁਲ ਕਿਸੇ ਨੂੰ ਜਿੱਦਾਂ ਆਉਂਦੇ ਉਦਾਂ ਹੀ ਆਉਣ ਦਿਓ। ਮਤਲਬ ਇਹ ਤੋਂ ਵੱਡਾ ਕੀ ਪ੍ਰੂਫ ਹੋ ਸਕਦਾ?
ਚੋਣਾਂ ਨੇੜੇ ਆਂਦੀਆਂ ਜਾ ਰਹੀਆਂ ਵਾ, ਚੋਣਾਂ ਨੂੰ ਲੈ ਕੇ ਕਿਹੋ ਜਿਹੀ ਪਾਰਟੀ ਵੱਲੋਂ ਤਿਆਰੀ ਕੀਤੀ ਜਾ ਰਹੀ ਆ, ਜਾਂ ਪਾਰਟੀ ਵੱਲੋਂ ਸਾਲ ਇੱਕ ਰਹਿ ਗਿਆ ਵਾ, ਪਾਰਟੀ ਵੱਲੋਂ ਕਿਹੋ ਜਿਹਾ ਮਿਸ਼ਨ ਜਿਹੜਾ ਆ ਪੰਜਾਬ ਦੇ ਲੋਕਾਂ ਨੂੰ ਆਪਣੇ ਪ੍ਰਤੀ ਜੋੜੋ?
ਦੇਖੋ, ਪੰਜਾਬ ਦੇ ਵਿੱਚ ਅਸੀਂ ਜਿਹੜਾ ਪੂਰਾ ਪਾਰਟੀ ਨੇ ਆਪਣਾ ਪੂਰਾ ਜ਼ੋਰ ਲਾਇਆ, ਠੀਕ ਹੈ ਜੀ, ਹਰ ਵਰਕਰ ਸਾਡਾ ਪੱਬਾਂ ਭਾਰ ਆ। ਤੁਸੀਂ ਇਹ ਲੁਧਿਆਣੇ ਵਾਲੀ ਇਲੈਕਸ਼ਨ ਦੇਖੀ, 15 ਦਿਨ ਪਹਿਲਾਂ ਟਿਕਟ ਮਿਲੀ ਆ।
ਆਪਣੇ ਗੁਪਤਾ ਜੀ ਨੂੰ। ਤੇ ਇਹ 6-6 ਮਹੀਨੇ ਪਹਿਲਾਂ ਹੀ ਸਰਕਾਰ ਜਿਹੜੀ ਆ, ਵੈਸੇ ਤਾਂ ਜਿਹੜੀ ਜ਼ਿਮਨੀ ਚੋਣ ਸਰਕਾਰ ਦੀ ਹੁੰਦੀ ਆ, 6-6 ਮਹੀਨੇ ਪਹਿਲਾਂ ਇਹਨੂੰ ਟਿਕਟਾਂ ਮਿਲੀਆਂ ਸੀ ਕਾਂਗਰਸ ਵਾਲਿਆਂ ਨੂੰ ਵੀ, ਇਹਨਾਂ ਨੂੰ ਵੀ, ਹੈ ਨਾ। ਇਹਨਾਂ ਜਿਹੜੇ ਸੰਜੀਵ ਅਰੋੜਾ ਜਿੱਤੇ ਆ ਐਮਐਲਏ ਸਰਕਾਰ 'ਚ, ਉਹ ਕਾਫੀ ਦੇਰ ਪਹਿਲਾਂ ਉਹਨਾਂ ਨੂੰ ਡਿਕਲੇਅਰ ਕਰਤਾ ਸੀ, ਹੈ ਨਾ ਜੀ। ਤੇ ਤੁਸੀਂ ਇਹ ਦੇਖੋ ਵੀ ਉਹਨਾਂ ਨੂੰ ਪਈ ਆ 35,000 ਵੋਟ, 6 ਮਹੀਨੇ ਪਹਿਲਾਂ ਤੁਰੇ ਹੋਏ ਆ, ਤੇ ਸਾਨੂੰ ਪਈ ਆ 20,000 ਤੇ 323 ਵੋਟਾਂ 15 ਦਿਨਾਂ ਦੇ ਵਿੱਚ। ਤਾਂ ਜੇ 15 ਦਿਨ ਸਾਨੂੰ ਹੋਰ ਮਿਲ ਜਾਂਦਾ, ਸੀਟ ਅਸੀਂ ਕੱਢ ਜਾਣੀ ਸੀ। ਇੰਨਾ ਲੋਕਾਂ ਦੇ ਵਿੱਚ ਉਤਸ਼ਾਹ ਆ।
ਜੇ ਲੋਕੀ ਕਹਿੰਦੇ ਜੇ ਅਕਾਲੀ ਦਲ ਦਾ ਸਮਝੌਤਾ ਹੋਣ ਦੀ ਕੋਈ ਗੱਲ ਨੇੜੇ ਆਈ ਹੈ ਕਿ ਜਾਂ ਕੋਈ ਜੇ ਸਮਝੌਤਾ ਹੋ ਜਾਂਦਾ ਤਾਂ ਤੁਸੀਂ ਲੁਧਿਆਣੇ ਸੀਟ ਤੇ ਬਾਜੀ ਮਾਰ ਸਕਦੇ
ਦੇਖੋ, ਹੋ ਸਕਦਾ ਸੀ, ਤੁਸੀਂ ਜਿਹੜਾ ਕੈਲਕੂਲੇਸ਼ਨ ਆਪਣਾ ਸਾਰਿਆਂ ਨੇ ਕੀਤੀਆਂ, ਉਹ ਹੋ ਸਕਦਾ ਸੀ। ਚਲੋ, ਇਹ ਤਾਂ ਪਾਰਟੀ ਹਾਈ ਕਮਾਂਡ ਨੇ ਕਰਨਾ, ਅਸੀਂ ਤਾਂ ਸਾਡੇ ਵੱਸ ਦੀ ਗੱਲ ਨਹੀਂ ਹੈਗੀ। ਜਿਹੜਾ ਸਮਝੌਤਾ ਉਹ ਤਾਂ ਪਾਰਟੀ ਹਾਈ ਕਮਾਂਡ, ਸਾਨੂੰ ਤਾਂ ਜੋ ਪਾਰਟੀ ਆਦੇਸ਼ ਦੇਊਗੀ ਅਸੀਂ ਉਹ ਕਰਨਾ।
ਹੋ? ਵਿਧਾਨ ਸਭਾ ਦੇ ਵਿੱਚ ਜਿਹੜਾ ਕਾਨੂੰਨ ਪਾਸ ਕੀਤਾ ਜਾ ਰਿਹਾ ਕਿ ਬੇਅਦਬੀ ਦੇ ਮਾਮਲੇ ਲੈ ਕੇ, ਉੱਤੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਕਹਿੰਦਾ ਕਾਨੂੰਨ ਪਾਸ ਕਰਨਾ ਚਾਹੀਦਾ। ਜਿਹੜੀਆਂ ਬੇਅਦਬੀਆਂ ਹੋਈਆਂ ਉਹ ਬਹੁਤ ਮਾੜੀ ਗੱਲ ਆ, ਪਰ ਇਹ ਆ ਕਾਨੂੰਨ ਪਾਸ ਤਾਂ ਹੋਣਾ ਆ, ਹੋਣਾ ਚਾਹੀਦਾ ਆ। ਪਰ ਇਹ ਆ ਉਹ ਜਿੱਦਾਂ ਇਹਨਾਂ ਦਾ ਨਾ ਇੱਕਦਮ ਯੂ ਟਰਨ ਬਹੁਤ ਲੈਂਦੇ ਆ। ਜਿਹੜੀ ਇਹ ਸਰਕਾਰ ਆ ਨਾ ਭਗਵੰਤ ਮਾਨ ਦੀ, ਇਹ ਯੂ ਟਰਨ ਬਹੁਤ ਲੈਂਦੀ ਆ। ਸੋ ਮੇਰੀ ਬੇਨਤੀ ਆ, ਬਿੱਲ ਪਾਸ ਆ ਨਾ, BJP ਨਾਲ ਆ ਹਮੇਸ਼ਾ। ਜਿਹੜੇ ਵੀ ਚੰਗੇ ਕੰਮ ਸਰਕਾਰ ਕਰਦੀ ਆ, BJP ਨੇ ਕਦੀ ਵਿਰੋਧਤਾ ਨਹੀਂ ਕੀਤੀ। ਪਰ ਇਹ ਨਹੀਂ ਵੀ ਕੱਲਾ ਦਿਖਾਵਾ ਨਾ ਹੋਵੇ, ਬਸ ਸੋਸ਼ਲ ਮੀਡੀਆ ਦੇ ਵਿੱਚ ਜਾਂ ਉਹਦਾ ਮੀਡੀਆ ਦੇ ਵਿੱਚ ਪ੍ਰਚਾਰ ਹੀ ਨਾ ਹੋਵੇ ਉਹਦਾ ਕੱਲਾ, ਉਹ ਜ਼ਮੀਨ ਤੇ ਵੀ ਲਾਗੂ ਹੋਣਾ ਚਾਹੀਦਾ। ਬੇਅਦਬੀ ਵਾਲਾ ਬਿੱਲ ਜਿਹੜਾ ਆ ਉਹ ਬਕਾਇਦਾ, ਅਸੀਂ ਤਾਂ ਕਹਿੰਦੇ ਜਿਹੜੀ ਬੇਅਦਬੀ ਦੇਖੋ ਚੰਗੀ ਗੱਲ ਥੋੜ੍ਹੀ ਆ।
ਕੀ ਲੱਗਦਾ ਕਿ ਜੇਕਰ ਕਾਨੂੰਨ ਅਜਿਹਾ ਸਖਤ ਆ ਜਾਏ ਤੇ ਬੇਅਦਬੀਆਂ ਰੁਕ ਜਾਣਗੀਆਂ ਜਾਂ ਪੰਜਾਬ 'ਚੋਂ ਨਸ਼ੇ ਜਿਹੜੇ ਹੈਗੇ ਉਹ ਰੁਕ ਜਾਣਗੇ?
ਦੇਖੋ, ਆਏ ਦਿਨ ਜਿਹੜਾ ਬੇਅਦਬੀਆਂ ਹੁੰਦੀਆਂ ਉਹ ਬਹੁਤ ਮਾੜੀ ਗੱਲ ਹੈ ਨਾ ਜੀ। ਅਸੀਂ ਸਾਰੇ ਧਰਮਾਂ ਦਾ, ਮਜ਼ਹਬਾਂ ਦਾ ਸਤਿਕਾਰ ਕਰਦੇ ਹਾਂ। ਉਹ ਕਿਸੇ ਧਰਮ ਦੇ ਵੀ, ਅਸੀਂ ਸਾਰੇ ਧਰਮਾਂ ਨੂੰ ਮੰਨਣ ਵਾਲੇ ਲੋਕ ਹਾਂ। ਅਸੀਂ ਪੰਜਾਬੀ ਦਾ ਵੈਸੇ ਹੀ ਬਹੁਤ ਖੁੱਲ੍ਹ ਦਿਲ ਆ, ਅਸੀਂ ਕਿਸੇ ਧਰਮ ਦੀ ਕੋਈ ਬੇਅਦਬੀ ਨਹੀਂ ਕਰਦੇ। ਦੇਖੋ, ਸਾਡੇ ਗੁਰੂ ਮਹਾਰਾਜ ਨੇ ਸਾਨੂੰ ਸਿਖਾਇਆ ਕਿ ਇੱਕੋ ਪੰਗਤ 'ਚ ਲੰਗਰ। ਸਾਡੇ ਪੰਜਾਬ ਦੇ ਵਿੱਚ ਪ੍ਰਥਾ ਇਹ ਚੱਲਦੀ ਪਈ, ਇੱਕੋ ਪੰਗਤ 'ਚ ਲੰਗਰ। ਸਾਨੂੰ ਗੁਰੂ ਸਾਹਿਬ ਦੀ ਬੜੀ ਵੱਡੀ ਦੇਣ ਹੈ, ਕਿਉਂਕਿ ਮਤਲਬ ਉਹਦਾ ਕੀ ਆ, ਕੋਈ ਵੀ ਕਿਸੇ ਧਰਮ ਦਾ, ਕਿਸੇ ਜਾਤ ਦਾ, ਕਿਸੇ ਮਜ਼ਹਬ ਦਾ ਵਿਅਕਤੀ ਆ, ਉਹ ਇੱਕੋ ਪੰਗਤ 'ਚ ਬਹਿ ਕੇ ਲੰਗਰ ਛਕਦਾ। ਬਾਣੀ ਦਾ ਫਰਮਾਨਾ ਹੈ, ਮਾਨਸ ਕੀ ਜਾਤ ਸਭ ਏਕੇ ਪਹਿਚਾਨਬੋ, ਹੈ ਨਾ। ਅਸੀਂ ਤਾਂ ਇਸ ਗੱਲ ਲਈ ਬਿਲਕੁਲ ਮਤਲਬ ਕਿ ਨਹੀਂ ਕਰਦੇ ਵੀ ਬੇਅਦਬੀ ਵਾਲੇ, ਅਸੀਂ ਮੈਂ ਕਹਿੰਦਾ ਸਖਤ ਤੋਂ ਸਖਤ ਕਾਨੂੰਨ ਬਣਾਉਣਾ ਚਾਹੀਦਾ। ਕੋਈ ਵੀ ਧਰਮ ਹੈ, ਹਰ ਬੰਦੇ ਦੀ ਆਪਦੀ ਆਪਦੀ ਵਿਚਾਰਧਾਰਾ, ਆਪਦੀ ਆਪਦੀ ਇੱਛਾ ਉਹਦੀ, ਉਹ ਕਿਸੇ ਵੀ ਧਰਮ ਨੂੰ ਮੰਨਦਾ, ਉਹਦਾ ਆਪਾਂ ਨੂੰ ਨਿਰਾਦਰ ਕਰਨਾ ਜਿਹੜਾ ਸਾਡੇ ਵਾਸਤੇ ਮਤਲਬ ਕਿਸੇ ਵਾਸਤੇ ਵੀ ਸਹੀ ਨਹੀਂ। ਅਸੀਂ ਉਹਦੇ ਮਤਲਬ ਬੇਅਦਬੀ ਦੇ ਮੁੱਦੇ ਦੇ ਨਾਲ।
ਸਰਕਾਰ ਵੱਲੋਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਗਿਆ, ਕੀ ਲੱਗਦਾ ਕਿ ਉਸ ਯੁੱਧ ਨਸ਼ਿਆਂ ਵਿਰੁੱਧ ਦਾ ਪੰਜਾਬ 'ਚ ਕਿੰਨਾ ਕੁ ਅਸਰ ਹੈਗਾ ਜਾਂ ਪੰਜਾਬ 'ਚ ਕਿੰਨੇ ਕੁ ਨਸ਼ੇ ਦੀ ਜਿਹੜੀ ਖੇਪ ਆਉਂਦੀ ਸੀ ਉਹ ਠੱਲ ਪਈ?
ਇਹ ਸਵਾਲ ਨਾ ਤੁਸੀਂ ਵੈਸੇ ਸਰਕਾਰ ਨੂੰ ਕਰੋ ਤਾਂ ਜ਼ਿਆਦਾ ਵਧੀਆ, ਮੇਰੇ ਤੋਂ ਸੁਣੋ ਤਾਂ ਮੈਂ ਤਾਂ ਇੱਕ ਗੱਲ ਕਰਨ ਲੱਗਿਆ, ਬਹੁਤਾ ਮੈਂ ਤੁਹਾਨੂੰ ਜਵਾਬ ਉਹਦੇ ਵਿੱਚ ਹੀ ਸਾਰਾ ਜਵਾਬ ਆ। ਇਹਨਾਂ ਨੇ ਇੱਕ ਪਿੱਛੇ ਜੇ ਐਮਐਲਏ ਕੱਢਿਆ ਆਪਣਾ ਭਗਵੰਤ ਮਾਨ ਹੋਣਾ, ਹੈ ਨਾ, ਤੁਸੀਂ ਵੀ ਜਾਣਦੇ ਕੁੰਵਰ ਵਿਜੇ ਪ੍ਰਤਾਪ, ਜਿਹੜਾ ਬੇਅਦਬੀ ਦੇ ਮੁੱਦੇ ਤੇ ਵੀ ਉਹਨਾਂ ਨੇ ਕਾਫੀ ਕੰਮ ਵੀ ਕੀਤਾ, ਕਹਿੰਦੇ ਉਹਨਾਂ ਦੀ ਰਿਪੋਰਟ ਵੀ ਉਹਨਾਂ ਕੋਲ ਪਈ ਹੋਈ ਹੈ, ਉਹ ਕਹਿੰਦੇ ਮੇਰੇ ਤੋਂ ਜਦੋਂ ਮਰਜ਼ੀ ਰਿਪੋਰਟ ਲੈ ਲਓ, ਕਰ ਲਓ। ਇਹਨਾਂ ਨੇ ਕੀ ਕੀਤਾ? ਹੁਣ ਇਹ ਸਵਾਲ ਇਹ ਪੈਦਾ ਹੁੰਦਾ ਵੀ ਉਹਨੂੰ ਕੱਢਿਆ ਕਿਉਂ ਆ? ਉਹ ਸੱਚ ਬੋਲਦਾ ਸੀ। ਨਸ਼ਿਆਂ ਦੇ ਮੁੱਦੇ ਤੇ ਮੈਂ ਗੱਲ ਕਰਾਂ, ਕੁੰਵਰ ਵਿਜੇ ਪ੍ਰਤਾਪ ਕਾਫੀ ਜਦੋਂ ਦਾ ਉਹ ਐਮਐਲਏ ਬਣਿਆ ਸੀ, ਉਹ ਕਾਫੀ ਸਮੇਂ ਤੋਂ ਪਿੱਟਦਾ ਸੀ ਇਸ ਗੱਲ ਲਈ ਵੀ ਯਾਰ ਮੈਂ ਆਹ ਲਓ, ਮੈਂ ਪ੍ਰੂਫ ਦਿੰਦਾ ਵੀ ਮੇਰੇ ਕੋਲ ਪ੍ਰੂਫ ਆ ਵੀ ਜਿਹੜੇ ਇਹਨਾਂ ਦੇ ਆਕਾ ਹੈਗੇ ਆ ਰਾਘਵ ਚੱਢੇ ਹੁਣੀ, ਉਹਨਾਂ ਦੇ ਖਾਸਮ ਖਾਸ ਬੰਦੇ ਆ, ਉਹ ਨਸ਼ੇ ਦਾ ਕਾਰੋਬਾਰ ਕਰਦੇ ਆ। ਇਹਨਾਂ ਦਾ ਪਿੱਛੇ ਐਮਐਲਏ ਦਾ ਕੋਈ ਖਾਸਮ ਖਾਸ ਬੰਦਾ ਵੀ ਫੜਿਆ ਗਿਆ, ਤੁਹਾਨੂੰ ਵੀ ਸ਼ਾਇਦ ਪਤਾ ਹੋਣਾ, ਹੋਰ ਵੀ ਬੜੀਆਂ ਗੱਲਾਂ ਇਹਨਾਂ ਦੀ ਹੋਣਗੀਆਂ। ਮਤਲਬ ਮੈਂ ਇਹਨਾਂ ਨੇ ਬਜਾਏ ਉਸ ਗੱਲ ਤੇ ਗੌਰ ਕਰਨ ਦੀ, ਮਤਲਬ ਇਹ ਕਿੰਨੇ ਕੁ ਸੰਜੀਦਾ ਆ ਨਸ਼ਿਆਂ ਨੂੰ, ਵੀ ਜੇ ਐਡੇ ਸੰਜੀਦਾ ਤਾਂ ਫਿਰ ਕੁੰਵਰ ਵਿਜੇ ਪ੍ਰਤਾਪ ਨੇ ਜਿਹੜਾ ਇਹਨਾਂ ਨੂੰ ਕਿਹਾ ਸੀ ਉਹ ਤੇ ਇਹਨਾਂ ਨੂੰ ਸੰਜੀਦਗੀ ਨਾਲ ਕੰਮ ਕਰਨਾ ਚਾਹੀਦਾ, ਬਜਾਏ ਉਸ ਨੂੰ ਕੱਢਣ ਦੇ। ਉਹ ਜੇ ਉਹ ਸੱਚ ਬੋਲਦੇ ਸੀ ਤਾਂ ਉਹਨਾਂ ਦੇ ਜਿਹੜੀ ਉਹਨਾਂ ਨੇ ਗੱਲ ਕਹੀ ਸੀ ਉਹਨੂੰ ਮੰਨ ਲੈਣਾ ਚਾਹੀਦੀ ਸੀ। ਪਹਿਲਾਂ ਤਾਂ ਆਪਣੇ ਆਪਾਂ ਕੋਈ ਵੀ ਕੰਮ ਕਰਦੇ ਨਾ, ਚਾਹੇ ਚੰਗਾ ਹੋਵੇ ਚਾਹੇ ਮਾੜਾ, ਪਹਿਲਾਂ ਆਪਾਂ ਆਪਣੇ ਘਰ ਤੋਂ ਸ਼ੁਰੂ ਕਰਦੇ ਹਾਂ। ਪਹਿਲਾਂ ਤਾਂ ਆਪਣੇ ਘਰ 'ਚ ਸਫਾਈ, ਆਪਾਂ ਸਫਾਈ ਜੋ ਅਭਿਆਨ ਦੀ ਗੱਲ ਕਰ ਲਈਏ ਤਾਂ ਪਹਿਲਾਂ ਆਪਣੇ ਸਾਡੇ ਘਰ ਸਫਾਈ ਨਹੀਂ ਹੋਊਗੀ ਤਾਂ ਬਾਹਰ ਅਸੀਂ ਕੀ ਕਰਾਂਗੇ? ਸੋ ਪਹਿਲਾਂ ਮੇਰੇ ਕਹਿਣ ਦਾ ਭਾਵ ਆਪਣੀ ਪੀੜ੍ਹੀ ਥੱਲੇ ਸੋਟਾ ਮਾਰਨਾ ਚਾਹੀਦਾ। ਦੂਜੀ ਗੱਲ ਜਿਹੜੀ ਨਸ਼ਿਆਂ ਤੋਂ ਇਹਨਾਂ ਦੀ ਦੋਹਰੀ ਰਾਜਨੀਤੀ ਆ, ਹੁਣ ਮਜੀਠੀਆ ਉਹਨਾਂ ਨੂੰ ਫੜਿਆ ਹਨਾ, ਹੁਣ ਉੱਥੇ ਦੇਖੋ ਜੀ, ਫੜਿਆ ਤਾਂ ਉਹਨਾਂ ਨੂੰ ਹੈਗਾ ਆ ਇਹ ਈਡੀ ਵਾਲੇ ਕੇਸ ਹੈ ਨਾ, ਆਮਦਨ ਤੋਂ ਵੱਧ ਜਾਇਦਾਦ 'ਚ, ਵੱਧ ਜਾਇਦਾਦ, ਤੇ ਉੱਥੇ ਇਹਨਾਂ ਨੇ ਪ੍ਰੋਪੋਗੰਡਾ ਕੀ ਰਚਤਾ ਜੀ, ਨਸ਼ੇ ਦੇ ਸੌਦਾਗਰ ਫੜ ਲਏ, ਨਸ਼ੇ ਦੇ ਸੌਦਾਗਰ ਫੜ ਲਏ। ਜਦ ਕਿ ਨਸ਼ੇ ਦੇ ਵਿੱਚ ਜਦੋਂ ਉਹ ਫੜੇ ਸੀ, ਨਸ਼ੇ ਵਾਲੇ ਕੇਸ 'ਚ ਫੜੇ ਸੀ ਜਾਂ ਉਹਨਾਂ ਨੂੰ ਜੇਲ੍ਹ ਹੋਈ ਆ, ਉੱਥੋਂ ਸੁਪਰੀਮ ਕੋਰਟ ਨੇ ਉਹਨਾਂ ਨੂੰ ਜ਼ਮਾਨਤ ਦੇ ਦਿੱਤੀ ਇਹਨਾਂ ਦੀਆਂ ਨਲਾਇਕੀਆਂ ਕਰਕੇ। ਤੇ ਇਹ ਜ਼ਿਆਦਾ ਇਹ ਦੱਸ ਸਕਦੇ ਆ ਵੀ ਅਸੀਂ ਕਿੰਨਾ ਕੁ ਹੁਣ ਐਵੇਂ ਉਹ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਨਹੀਂ, ਗਰਾਊਂਡ ਤੇ ਬਹੁਤ ਲੋਕ ਅਸੀਂ ਦੇਖੋ ਬਹੁਤ ਮਾੜੇ ਹਾਲ ਆ, ਬੱਚੇ ਕਿਸੇ ਦੇ ਵੀ ਨਸ਼ੇ ਤੇ ਨਾ ਲੱਗਣ। ਅਸੀਂ ਬਿਲਕੁਲ ਸਰਕਾਰ ਸਾਡੀ ਨਸ਼ਿਆਂ ਦੇ ਖਿਲਾਫ ਹੈ, ਅਸੀਂ ਨਹੀਂ ਚਾਹੁੰਦੇ ਕਿਸੇ ਦਾ ਵੀ ਪੁੱਤ ਜਿਹੜਾ ਨਸ਼ੇ ਤੇ ਲੱਗੇ। ਬਹੁਤ ਮਾੜੀ ਜੇ ਸਰਕਾਰ ਚੰਗਾ ਕੰਮ ਜੇ ਨਸ਼ੇ ਦੇ ਕੰਮ ਕਰਦੀ ਹੈ, ਚੰਗੀ ਗੱਲ ਹੈ, ਯੁੱਧ ਨਸ਼ਿਆਂ ਵਿਰੁੱਧ ਅਸੀਂ ਨਾਲ ਹੈ, ਅਸੀਂ ਵੀ ਸਾਥ ਦਿੱਤਾ ਹੈ, ਅਸੀਂ ਦੇਵਾਂਗੇ ਵੀ।
ਲੈਂਡ ਪਾਲਿਸੀ ਦਾ ਬਿੱਲ ਜਿਹੜਾ ਵੀ ਆ ਰਿਹਾ ਵਾ, ਉਸ ਬਿੱਲ ਨੂੰ ਲੈ ਕੇ ਕੀ ਲੱਗਦਾ ਕਿ ਉਹਦਾ ਲੋਕਾਂ ਨੂੰ ਲਾਭ ਹੋਏਗਾ ਜਾਂ ਲੋਕਾਂ ਦਾ ਨੁਕਸਾਨ ਹੋਏਗਾ ਜਾਂ ਕਾਰੋਬਾਰੀ ਤੇ ਅਸਰ ਪਏਗਾ?
ਉਹ ਜਿਹੜਾ ਬਿੱਲ ਆਇਆ ਉਹ ਬਹੁਤ ਹੀ ਇਹਨਾਂ ਨੇ ਜਿਹੜਾ ਉਹ ਲੈਂਡ ਪੂਲਿੰਗ ਜਿਹੜਾ ਉਹ ਬਿੱਲ ਬਣਾਇਆ ਨਾ ਜਿਹੜਾ, ਉਹ ਬਹੁਤ ਮਾੜਾ ਬਿੱਲ ਆ ਪੰਜਾਬੀਆਂ ਵਾਸਤੇ, ਹਰ ਕਿਸਾਨ ਵਾਸਤੇ ਹੀ ਨਹੀਂ, ਹਰ ਜਿਹੜਾ ਕੋਈ ਚਾਹੇ ਮੱਛੀ ਪਾਲਣ ਦਾ ਕਾਰੋਬਾਰ ਕਰਦਾ, ਚਾਹੇ ਪਸ਼ੂ ਪਾਲਣ ਦਾ ਕਾਰੋਬਾਰ ਕਰਦਾ, ਜਾਂ ਡੇਅਰੀ ਦਾ ਕਾਰੋਬਾਰ ਕਰਦਾ, ਜਾਂ ਹੋਰ ਵੀ ਕੋਈ ਵਿਵਸਾਈ ਹੈਗਾ, ਕੋਈ ਕਾਰੋਬਾਰ ਕਰਦਾ, ਚਾਹੇ ਉਹ ਖੇਤ ਮਜ਼ਦੂਰ ਆ, ਹਰ ਜਿਹੜਾ ਬੰਦਾ ਛੋਟਾ ਛੋਟਾ ਕਾਰੋਬਾਰ ਕਰਦਾ ਉਹਦੇ ਵਾਸਤੇ ਬਹੁਤ ਨੁਕਸਾਨਦਾਇਕ ਹੈ। ਕਿਉਂਕਿ ਇੱਕ ਤਾਂ ਇਹ ਆ ਕਿਸਾਨਾਂ ਨੂੰ ਜਿਹੜਾ ਆ ਉਹਦਾ ਜਿਹੜਾ ਸਹੀ ਮੁੱਲ ਨਹੀਂ ਮਿਲ ਰਿਹਾ ਉਹਦੇ ਵਿੱਚ। ਉਹ ਇਹਨਾਂ ਨੇ ਜਿਹੜਾ ਇਹ ਕੋਈ ਐਕਟ ਹੈਗਾ 13 ਦਾ, ਉਹਨੂੰ ਵੀ ਇਹਨਾਂ ਨੇ ਜਿਹੜਾ ਇਗਨੋਰ ਕੀਤਾ ਹੈ ਨਾ, ਤੇ ਉਹਦੇ ਅਗੇਂਸਟ ਜਾ ਕੇ ਇਹਨਾਂ ਜਿਹੜਾ ਪਾਲਿਸੀ ਉਹ ਬਣਾ ਰਹੇ ਆ, ਕਿਸਾਨਾਂ ਨੂੰ ਸਹੀ ਉਹਦਾ ਮੁੱਲ ਹੀ ਨਹੀਂ ਮਿਲ ਰਿਹਾ, ਉਹ ਜਿਹੜਾ ਬਹੁਤ ਨੁਕਸਾਨਦਾਇਕ ਆ। ਉਹ ਬਿੱਲ ਜਿਹੜਾ BJP ਨੇ ਅੱਜ ਵੀ ਜਿਹੜਾ ਪੰਜਾਬ ਭਰ ਦੇ ਵਿੱਚ ਜਿਹੜਾ ਮੰਗ ਪੱਤਰ ਜ਼ਿਲ੍ਹਾ ਹੈੱਡਕੁਆਟਰਾਂ 'ਚ ਦਿੱਤੇ ਆ, ਔਰ BJP ਇਸ ਜਿਹੜਾ ਬਿੱਲ ਨੂੰ ਰੱਦ ਕਰਾਉਣ ਲਈ, BJP ਦਾ ਹਰ ਵਰਕਰ ਉਸ ਬਿੱਲ ਨੂੰ ਰੱਦ ਕਰਾਉਣ ਲਈ ਉਸ ਬਿੱਲ ਦੇ ਖਿਲਾਫ।
ਸੋ ਇਹ ਸਨ Surinder Jaja ਜੀ, ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ, ਐਗਜ਼ੈਕਟਿਵ ਮੈਂਬਰ, ਜਿਹੜੇ ਕਿ ਉਹਨਾਂ ਨਾਲ ਗੱਲਬਾਤ ਕੀਤੀ ਗਈ ਕਿ ਪੰਜਾਬ ਦੇ ਸਿਆਸੀ ਮਸਲਿਆਂ ਤੇ ਪੰਜਾਬ ਦੇ ਸਿਆਸੀ ਵਿਚਾਰ ਚਰਚਾ ਕੀਤੀ ਗਈ। ਉਹਨਾਂ ਕਿਹਾ ਕਿ ਜੋ ਵੀ ਸਰਕਾਰਾਂ ਵੱਲੋਂ ਕੀਤੇ ਜਾ ਰਹੇ ਆ, ਉਹ ਲੋਕ ਹਿੱਤ ਹੀ ਫੈਸਲੇ ਲੈਣੇ ਚਾਹੀਦੇ, ਭਾਵੇਂ ਕੋਈ ਕੇਂਦਰ ਲੈ ਰਹੀ ਹੈ ਤੇ ਭਾਵੇਂ ਪੰਜਾਬ ਸਰਕਾਰ ਲੈ ਰਹੀ ਹੈ। ਜੇਕਰ ਲੋਕਾਂ ਦੇ ਹਿੱਤਾਂ ਦੇ ਫੈਸਲੇ ਨਹੀਂ ਹੈਗੇ ਤੇ ਉਸ ਦਾ ਬਿੱਲ ਹੋਵੇ ਜਾਂ ਕੋਈ ਮਤਲਬ ਫੈਸਲਾ ਹੋਵੇ, ਉਹ ਲਾਗੂ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ। ਤੁਸੀਂ ਦੇਖਦੇ ਰਹੋ Dainik Savera ਤੇ ਮੈਂ ਅੰਮ੍ਰਿਤਪਾਲ ਸਿੰਘ ਬਾਜਵਾ, ਟਾਂਡਾ ਉੜਮੁੜ।